ਵੀਰ ਜੀ, ਗੱਲ ਇਹ 110 ਰੁਪਏ ਦੀ ਨਹੀਂ ਹੈਗੀ ਵੀ ਇਹਨਾਂ ਨੇ ਮੇਰੇ ਟੋਲ ਦੇ ਵਿੱਚੋਂ, ਫਾਸਟੈਗ ਚੋਂ ਕੱਟ ਲਏ। ਗੱਲ ਇਹ ਆ ਵੀ ਇਹ ਲੋਕਾਂ ਨਾਲ ਕਿੱਡਾ ਕੁ ਸਕੈਮ ਕਰ ਰਹੇ ਨੇ ਕਿ ਗੱਲ ਇਹਦੀ ਦੇਖਣ ਦੀ ਲੋੜ ਹੈਗੀ। ਮੈਂ ਉੱਥੋਂ ਇੰਨੀ ਦੂਰੋਂ ਆਇਆ, ਮੈਂ ਗੱਡੀ ਦਾ ਤੇਲ ਫੂਕ ਕੇ ਆਇਆ, 500 ਰੁਪਏ ਦਾ ਤਾਂ ਮੈਂ ਤੇਲ ਫੂਕ ਕੇ ਆਇਆ ਹੈਗਾ, ਠੀਕ ਹੈ ਨਹੀਂ? ਇਹ ਜਾਂਚ ਦਾ ਵਿਸ਼ਾ, ਜਾਂਚ ਜ਼ਰੂਰ ਹੋਣੀ ਚਾਹੀਦੀ ਹੈਗੀ।
ਮੈਂ ਕਿਹਾ ਮੇਰੇ ਤੇ ਜੱਤੀ ਦੀ ਉਦੋਂ ਉੱਤੋਂ ਦੇ ਪੈਰ ਲੱਗ ਜੇ, ਉਦੋਂ ਇਹਨੇ ਪੈਸੇ ਫੜਨ ਸਾਰ ਨਾ ਮੁੜ ਕੇ ਮੈਨੂੰ ਜੱਤੀ ਨਾਲ ਬੈਲਣ ਜੋਗਾ ਛੱਡਿਆ ਨਾ ਉਹ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਜਸਪਾਲ ਸਿੰਘ ਹੈ ਜੀ ਨਾਮ।
ਕੀ ਮਸਲਾ ਕੀ ਹੈ?
ਮੈਂ ਸੰਗਰੂਰ ਦਾ ਰਹਿਣ ਵਾਲਾ। ਮੈਂ ਘਰੇ ਸੁੱਤਾ ਪਿਆ ਸੀਗਾ, 10:30 ਵਜੇ ਤਕਰੀਬਨ ਮੇਰੇ ਮੋਬਾਈਲ ਤੇ ਮੈਸੇਜ ਆਇਆ ਵੀ ਤੁਹਾਡੇ ਫਾਸਟੈਗ ਚੋਂ ਪੈਸੇ ਕੱਟ ਗਏ ਜੀ। ਗੱਡੀ ਮੈਂ ਤਾਂ ਘਰੇ ਆਰਾਮ ਨਾਲ, ਗੱਡੀ ਘਰੇ ਖੜੀ ਹੈ ਜੀ। ਤਾਂ ਮੈਂ ਸਵੇਰੇ ਇਹਨਾਂ ਦੇ ਟੋਲ ਫ੍ਰੀ ਨੰਬਰ ਤੇ ਫੋਨ ਕੀਤਾ, ਉਹ ਕਹਿੰਦੇ ਜੀ ਐਰਰ ਨਾਲ ਪੈਸੇ ਕੱਟੇ ਗਏ ਨੇ ਜੀ। ਮੈਂ ਐਰਰ ਨਾਲ ਕਦੇ ਕਿਸੇ ਦੇ ਅਕਾਊਂਟ 'ਚ ਪਾਏ ਤਾਂ ਹੈ ਨਹੀਂ ਗੇ ਜੀ ਤੁਸੀਂ। ਤੇ ਬਾਕੀ ਇਹਨਾਂ ਦਾ ਹੁਣ ਇੱਥੇ ਜੇ ਹੁਣ ਪੈਸੇ ਨਾ ਹੋਣ ਜੀ, ਆ ਬੰਦੇ ਬਿਠਾ ਰੱਖੇ ਨੇ ਇਹਨਾਂ ਦਾ, ਤੁਸੀਂ ਦੇਖ ਹੀ ਲਓ ਜੀ, ਆਹ ਸਿਸਟਮ ਹੈਗਾ ਇਹਨਾਂ ਦਾ।
ਪੈਸੇ ਕੱਟ ਲਏ?
110 ਰੁਪਏ ਕੱਟ ਲਏ ਜੀ, ਜਦ ਕਿ ਮੇਰੀ ਗੱਡੀ ਘਰੇ ਖੜੀ ਸੀਗੀ ਜੀ। ਹੁਣ ਇਹਨਾਂ ਨੂੰ ਆ ਕੇ ਮਿਲਿਆ ਜੀ, ਕਹਿੰਦੀ ਸਾਡੀ ਗਲਤੀ ਹੈਗੀ। ਮੈਂ ਗਲਤੀ ਇਹ ਗਲਤੀ ਹੈ ਕਿ ਸਕੈਮ ਹੈ, ਇਹ ਹੁਣ ਪਰਮਾਤਮਾ ਜਾਣਦਾ, ਇਹ ਜਾਂਚ ਦਾ ਵਿਸ਼ਾ ਹੈਗਾ।
ਜੀ, ਹੁਣ 110 ਰੁਪਏ ਵਸੂਲਣ ਲਈ ਤੁਸੀਂ 500 ਦਾ
ਮੈਂ ਪੈਸੇ, ਹਾਂ, ਮੈਂ ਉਹ ਵਸੂਲਣ ਵਾਸਤੇ ਨਹੀਂ ਆਇਆ। ਮੈਂ ਤਾਂ ਇੱਕ ਜਿਹੜਾ ਇਹ ਸਕੈਮ ਚੱਲ ਰਿਹਾ ਹੈਗਾ ਵੀ ਇਹ ਕੀ ਲੋਕ, ਆਮ ਲੋਕਾਂ ਦੇ ਨਾਲ ਵੀ ਕੀ ਹੋ ਰਿਹਾ ਹੈਗਾ, ਮੈਂ ਤਾਂ ਉਸ ਖਾਤਰ ਆਇਆ। ਮੈਨੂੰ 110 ਰੁਪਏ ਦੀ ਲੋੜ ਨਹੀਂ ਹੈਗੀ।
ਪਰਦਾਫਾਸ਼ ਕਰਨਾ ਹੈ।
ਪਰਦਾਫਾਸ਼ ਕਰਨਾ ਹੈ ਵੀ ਇਹ ਕੀ ਇਹ ਹੋ ਰਿਹਾ ਹੈਗਾ।
ਟੋਲ ਮੈਨੇਜਰ ਨਾਲ ਤੁਸੀਂ ਗੱਲਬਾਤ ਕੀਤੀ?
ਗੱਲਬਾਤ ਕੀਤੀ ਹੈ, ਉਹ ਕਹਿੰਦਾ ਜੀ ਮੈਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦਿੰਦਾ ਜੀ, ਆਹ ਕਰ ਦਿੰਦਾ ਜੀ, ਇਹ ਕਹਿੰਦਾ।
ਪੈਸੇ ਪੈ ਗਏ ਤੁਹਾਡੇ?
ਪੈਸੇ ਹਜੇ ਤੱਕ ਤਾਂ ਆਏ ਨਹੀਂ, ਉਹ ਕਹਿੰਦਾ ਤਾਂ ਸੀਗਾ ਜੀ, ਪਰ ਮੈਨੂੰ ਲੋੜ ਨਹੀਂ ਹੈਗੀ ਜੀ ਪੈਸੇ ਦੀ। ਗੱਲ ਤਾਂ ਇਹ ਹੈ ਵੀ ਇਹ ਜਾਂਚ ਦਾ ਵਿਸ਼ਾ ਹੈਗਾ ਵੀ ਕੀ ਇਹ ਆਮ ਲੋਕਾਂ ਨਾਲ ਵੀ ਇਹ ਕੁਝ ਹੋ ਰਿਹਾ ਕਿ ਨਹੀਂ ਹੋ ਰਿਹਾ।
ਕਿੰਨੀ ਕੁ ਹਰਾਸਮੈਂਟ ਹੋਈ ਹੈ ਤੁਹਾਨੂੰ?
ਹਰਾਸਮੈਂਟ ਤਾਂ ਹੁਣ ਸਾਰੇ ਸਵੇਰ ਦਾ ਦੇਖ ਲਓ ਜੀ, ਹੁਣ 2 ਵੱਜ ਗਏ, ਰਾਤ ਦੇ 10 ਵਜੇ ਦੇ ਖੜੇ ਆ ਜੀ, ਮਤਲਬ ਕਿ ਉਹ 'ਚ ਹੈਗੇ ਆ ਜੀ, ਕੀ ਕਹਿੰਦੇ ਹੁੰਦੇ ਨੇ ਵੀ ਆਹ ਵੀ ਸੋਚ 'ਚ ਹੈਗਾ ਵੀ ਬਿਨਾਂ ਮਤਲਬ ਆਏ ਹੁਣ ਅਕਾਊਂਟ 'ਚੋਂ ਪੈਸੇ ਕੱਢਣ ਲੱਗ।
ਕੀ ਡਰ ਕੀ ਲੱਗਦਾ ਵੀ ਕੋਈ ਵਾਰਦਾਤ ਵੀ ਕੋਈ
ਕੱਲ ਨੂੰ ਹੁਣ ਮੇਰੀ ਗੱਡੀ ਇੱਥੋਂ ਨਿਕਲੀ ਆ ਜੀ, ਇਹਨਾਂ ਦੇ ਰਿਕਾਰਡ 'ਚ ਨਿਕਲੀ ਆ। ਕੱਲ ਨੂੰ ਬਾਈ ਚਾਂਸ ਕਿਤੇ ਕਿਸੇ ਗੱਡੀ ਨੇ ਕ੍ਰਾਈਮ ਕੀਤਾ ਹੋਵੇ ਇੱਥੋਂ ਵੀ ਇਸ ਟਾਈਮ ਤੇ ਗੱਡੀ ਕਿਹੜੀ ਨਿਕਲੀ ਆ, ਗੱਡੀ ਮੇਰੀ ਦਾ ਨਾਮ ਚੜ ਗਿਆ ਜੀ, ਮੈਂ ਬਿਨਾਂ ਮਤਲਬ ਇਨਵੋਲਵ ਹੋ ਸਕਦਾ ਜੀ ਕਿਸੇ ਗੱਲ 'ਚ।
ਕਿੰਨੀ ਦੂਰੋਂ ਆਏ ਤੁਸੀਂ ਹੁਣ?
ਮੈਂ ਸੰਗਰੂਰ ਤੋਂ ਆਇਆ ਜੀ, ਇੱਥੋਂ ਦੇਖ ਲਓ ਕਿੰਨੀ ਦੂਰ ਹੈ ਜੀ।
ਅਗਰ ਗੱਲ ਕਰੀਏ ਤੁਹਾਡੀ ਗੱਡੀ ਦਾ ਔਰ ਉਹ ਗੱਡੀ ਦਾ ਕਿੰਨੇ ਕੁ ਨੰਬਰ ਦਾ ਫਰਕ ਸੀ, ਜਿਹੜੀ ਗੱਲ ਇਹਨਾਂ ਨੇ ਦੱਸੀ?
ਇਹਨਾਂ ਦੇ ਦੱਸਣ ਮੁਤਾਬਕ ਜੀ ਕਹਿੰਦੇ ਜੀ ਸਾਡੇ EMPLOYEE ਨੇ ਗਲਤ ਕੀਤਾ ਜੀ, ਆਹ ਕੀਤਾ ਜੀ, ਪਤਾ ਨਹੀਂ ਹੁਣ ਇਹ ਸਕੈਮ ਹੈ ਕਿ EMPLOYEE ਨੇ।
ਕੀ ਲੱਗਦਾ ਹੈ?
ਮੈਨੂੰ ਤਾਂ ਹੁਣ ਇਹਦਾ ਜਾਂਚ ਦਾ ਵਿਸ਼ਾ ਜੀ, ਇਹ ਕੋਈ ਇਨਵੈਸਟੀਗੇਸ਼ਨ ਏਜੰਸੀ ਦੱਸ ਸਕਦੀ ਹੈ ਵੀ ਇਹ ਮੇਰੇ ਹਿਸਾਬ ਨਾਲ ਤਾਂ ਇਹ ਸਕੈਮ ਆ ਜੀ।
ਤੁਹਾਨੂੰ ਲੱਗਦਾ ਵੀ NHAI ਇਹਦਾ ਕੋਈ ਕਰੂਗੀ ਇੰਤਜ਼ਾਮ, ਤੁਹਾਨੂੰ ਤਾਂ ਲੱਗਦਾ ਜੀ?
ਕੋਈ ਲੱਗਦਾ, ਕੋਈ ਉਮੀਦ ਨਹੀਂ ਹੈਗੀ ਜੀ, ਬਸ ਇਹ ਸਾਰੇ ਇੱਕ ਦੂਜੇ ਨਾਲ ਰਲੇ।
ਲੀਗਲੀ ਵੀ ਕੋਈ ਨੋਟਿਸ ਭੇਜੋਗੇ?
ਮੇਰੀ ਇੱਛਾ ਹੈਗੀ ਹੈ ਜੀ, ਮੈਂ ਆਪਦੇ ਵਕੀਲ ਨਾਲ ਗੱਲ ਕੀਤੀ ਸੀਗੀ, ਮੈਂ ਇਹਨਾਂ ਦਾ ਈਮੇਲ ਐਡਰੈਸ ਲਿੱਤਾ ਵੀ ਇਹਨਾਂ ਨੇ ਮੈਨੂੰ ਮੇਰੇ ਵਕੀਲ ਨੇ ਕਿਹਾ ਮੈਂ ਇਹਨਾਂ ਨੂੰ ਆਪਣੇ ਈਮੇਲ ਰਾਹੀਂ ਨੋਟਿਸ ਭੇਜੂੰਗਾ ਮੈਂ ਹਰਾਸਮੈਂਟ ਦਾ ਜੀ, ਬਿਨਾਂ ਮਤਲਬ।
ਤੁਹਾਨੂੰ ਕਿਵੇਂ ਲੱਗਦਾ ਵੀ ਆਮ ਲੋਕਾਂ ਨਾਲ ਇਹ ਠੱਗੀ ਵਾਲਾ ਕੰਮ ਵਾਰਦਾਤ
ਹੋ ਸਕਦਾ ਜੀ, ਇਹਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਮੈਨੂੰ ਲੱਗਦਾ ਹੈਗਾ ਵੀ ਇਹ ਹੁਣ ਮੈਂ ਕੋਈ ਇਨਵੈਸਟੀਗੇਸ਼ਨ ਤਾਂ ਉਹ ਤਾਂ ਹੈ ਨਹੀਂਗਾ ਜੀ, ਠੀਕ ਹੈ ਨਹੀਂ, ਇਹ ਤਾਂ ਉਹਦੇ ਜਿਹੜੇ
ਅੱਜ ਅਸੀਂ ਦੇਖਿਆ ਜਦੋਂ ਤੁਹਾਡਾ ਤੁਸੀਂ ਗੱਲ ਕਰਦੇ, ਮੈਨੇਜਰ ਤੁਹਾਨੂੰ ਗੱਲ ਇੱਕ ਕਹਿੰਦਾ ਨਜ਼ਰ ਆਇਆ, ਕਹਿੰਦਾ ਹੋਰ ਬੰਦਿਆਂ ਨਾਲ ਹੋਈ ਹੈ ਤਾਂ ਮੈਨੂੰ ਮੇਰੇ ਮੂੰਹ ਤੇ ਲੈ ਕੇ ਆਓ, ਤੇ ਤੁਸੀਂ ਆਪ ਖੜੇ ਹੋ ਫਿਰ
ਵੀ ਹੋ ਸਕਦਾ ਹੈ, ਉਹ ਤਾਂ ਹੁਣ ਮੈਂ ਤਾਂ ਆਪ ਤਾਂ ਮੈਸੇਜ ਚੈੱਕ ਕਰ ਲਿਆ, ਠੀਕ ਹੈ ਨਹੀਂ? ਆਮ ਲੋਕ ਤਾਂ ਹਰ ਇੱਕ ਬੰਦਾ ਦਾ ਮੈਸੇਜ ਪੜ੍ਹਦਾ ਵੀ ਨਹੀਂਗਾ, ਠੀਕ ਹੈ ਨਹੀਂ? ਕੋਈ ਹੁਣ ਆਪਾਂ ਪੜ੍ਹੇ ਲਿਖੇ ਬੰਦੇ ਆ, ਮੈਂ ਮੈਸੇਜ ਪੜ੍ਹ ਲਿਆ, ਦੂਜਾ ਬੰਦਾ ਦਾ ਮੈਸੇਜ ਵੀ ਨਹੀਂ ਪੜ੍ਹਦਾ।
ਫਿਰ ਤਾਂ।
ਮਤਲਬ ਬਹੁਤ ਵੱਡੀ ਠੱਗੀ ਦਾ ਕੰਮ ਹੋਇਆ।
ਹੋ ਸਕਦਾ ਹੈਗਾ, ਇਹ ਜਾਂਚ ਦਾ ਵਿਸ਼ਾ ਜੀ ਇਹ।
सर, जैसे मैंने अभी आपको वीडियो रिकॉर्डिंग भी दिखा दिया है कि इनकी गाड़ी वहाँ से क्रॉस नहीं की है, एक नंबर का मिस्टेक हुआ है। इनकी जो गाड़ी का नंबर है, हमारे लड़के ने जो नंबर जो मारा है बूथ में, एक नंबर का मिस्टेक है, जिसके वजह से वो गाड़ी फ्री में चली गई और इनकी गाड़ी जो है वो घर में खड़ी थी। इनकी गाड़ी का सेम नंबर, नंबर सेम था, एक नंबर का सिर्फ मिस्टेक था, एल की जगह एम आ गया है। तो ये मिस्टेक की वजह से सर इनकी गाड़ी का पैसा कट गया। मैं इनको 110 रुपये जो कटा है उसके लिए मैं इनको रिफंड कर देता हूँ पैसा।
सर, जैसे इनको तो पता चल गया, अगर किसी को पता
अगर किसी को पता नहीं चलता, 1033 में वो कंप्लेन करेंगे तो पैसा उनको रिफंड हो जाता है।
नहीं।